ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੀਜੇ ਦਿਨ ਆਪਾਂ ਯਾਤਰਾ ਦਾ ਤੀਜਾ ਦਿਨ ਆ। ਅੱਜ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਅੱਜ ਦੀ ਰਾਤ ਆਪਾਂ ਇੱਥੇ ਸਟੇ ਕਰਨੀ ਆ, ਤਾਂ ਇਸ ਤੋਂ ਬਾਅਦ ਆਪਾਂ ਸਵੇਰ ਨੂੰ ਚਾਲੇ ਪਾਉਣੇ ਆ ਜੀ ਗੋਬਿੰਦ ਧਾਮ ਲਈ। ਸਵੇਰੇ 6 ਵਜੇ ਅਰਦਾਸ ਕਰਕੇ ਚਾਲੇ ਪਾਏ ਜਾਣਗੇ। ਅੱਜ ਤੀਜੇ ਦਿਨ ਦੀ ਯਾਤਰਾ ਦੌਰਾਨ ਆਪਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਪਹੁੰਚ ਗਏ ਹਾਂ ਜੀ। ਸਵੇਰ ਨੂੰ ਚਾਲੇ ਪਾਏ ਜਾਣਗੇ ਗੋਬਿੰਦ ਧਾਮ ਲਈ। ਰਾਤ ਸਟੇ ਕੀਤੀ ਜਾਊਗੀ ਗੋਬਿੰਦ ਧਾਮ, ਤਾਂ ਪਰਸੋਂ ਨੂੰ ਫਿਰ ਸਵੇਰ ਨੂੰ ਸ਼੍ਰੀ ਹੇਮਕੁੰਟ ਸਾਹਿਬ ਲਈ ਚਾਲੇ ਪਾਏ ਜਾਣਗੇ। ਹੇਮਕੁੰਟ ਸਾਹਿਬ ਦਰਸ਼ਨ ਦੀਦਾਰੇ ਕਰਕੇ ਫਿਰ ਵਾਪਸ ਗੋਬਿੰਦ ਧਾਮ ਆਵਾਂਗੇ। ਰਾਤ ਫਿਰ ਸਟੇ ਹੋਊਗੀ ਉੱਥੇ, ਤਾਂ ਅਗਲੇ ਦਿਨ ਫਿਰ ਗੋਬਿੰਦ ਘਾਟ ਥੱਲੇ ਮੁੜ ਕੇ ਪਹੁੰਚਾਂਗੇ ਆਪਾਂ। ਇਹ ਆ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਕੱਲ੍ਹ ਨੂੰ ਤੁਹਾਨੂੰ ਦਰਸ਼ਨ ਕਰਾਵਾਂਗੇ ਰਸਤੇ ਵਿੱਚ ਯਾਤਰਾ ਦੇ, ਤੇ ਨਾਲ ਨਾਲ ਗੋਬਿੰਦ ਧਾਮ ਦੇ ਵੀ ਦਰਸ਼ਨ ਕਰਾਵਾਂਗੇ। ਇਹ ਥੱਲੇ ਪਾਣੀ ਚੱਲਦਾ ਹੈ ਜੀ, ਪਾਣੀ ਵਗਣ ਡਿਆ ਆ। ਦਰਸ਼ਨ ਕਰੋ ਜੀ। ਗੁਰਦੁਆਰਾ ਸ਼੍ਰੀ ਗੋਬਿੰਦ ਘਾਟ। ਅੱਜ ਦੀ ਸਟੇ ਹੋਊਗੀ ਸਾਡੀ ਇੱਥੇ। ਅੱਜ ਤੀਜੇ ਦਿਨ ਆਪਾਂ ਪਹੁੰਚੇ। ਇੱਧਰ ਹੋ ਜਾਓ ਸਾਈਡ ਨੂੰ। ਚਲੋ ਚਲੋ ਚਲੋ।
ਸੰਗਤ ਬਹੁਤ ਆ ਜੀ ਇੱਥੇ ਪਹੁੰਚੀ ਹੋਈ। ਸਵੇਰ ਨੂੰ ਸਾਰਿਆਂ ਨੇ ਦਰਸ਼ਨ ਕਰਨ ਗੋਬਿੰਦ ਧਾਮ ਜਾਣਾ ਹੈ। ਗੁਰਦੁਆਰਾ ਸਾਹਿਬ ਦਾ ਮੁੱਖ ਦਵਾਰ ਹੈ ਜੀ, ਇੱਥੋਂ ਐਂਟਰੀ। ਇੱਧਰ ਬਾਜ਼ਾਰ ਆ। ਕੋਈ ਸਮਾਨ ਖਰੀਦਣਾ ਤੁਸੀਂ ਖਰੀਦ ਸਕਦੇ ਆ, ਡੰਡੇ ਨਾਲ ਖਾਣ ਨੂੰ। ਕਿੰਨੇ ਦਾ?
ਹਲਕਾ ਆਊਗਾ।
ਚੱਲ ਲਓ, ਫਿਰ ਲਵਾਂਗੇ, ਹੁਣ ਕੀ ਕਰਨਾ, ਲੈ ਲੈਣਾ ਬਾਅਦ ਚ। ਦੁਕਾਨਾਂ ਸਜੀਆਂ ਹੋਈਆਂ ਜੀ ਪੂਰੀਆਂ।
ਇੱਕ ਦੂਜੀ ਆਉਂਦੀ ਮਿਲਟਰੀ ਕੱਪੜੇ ਦੇ।
ਆਪਾਂ ਬਹੁਤਾ ਮੋਟਾ ਨਹੀਂ ਲੈਣਾ, ਪਤਲਾ ਜਿਹਾ ਲੈਣਾ ਡੰਡਾ, ਮੋਟਾ ਨਹੀਂ ਲੈਣਾ।
ਪਈ ਪਤਲੇ।
ਹਾਂ।
40 ਰੁਪਏ।
ਕੋਈ ਨੀ।
ਆਹ ਛੋਟੀ ਬਰਸਾਤੀ ਬੈਗ ਜੀ, ਆ ਜਾਓ, ਕੀ ਲੈਣਾ ਜੀ, ਆ ਜਾਓ।
ਉਹ ਕਿੱਥੇ ਚਲ ਗਏ?
ਉਹ ਅੱਗੇ ਜਿਹੜੇ ਪਤਾ ਨਹੀਂ ਕਿੱਥੇ।
ਛੋਟੀ ਬਰਸਾਤੀ ਗੇਮ।
ਕੋਈ
ਫੋਟੋ ਫੋਟੋ ਮਾਡਲ।
ਬਾਜ਼ਾਰ ਜੀ ਇਹ ਗੋਬਿੰਦ ਘਾਟ ਦਾ। ਸਾਰਾ ਸਮਾਨ, ਬਰਸਾਤੀਆਂ, ਛਤਰੀਆਂ, ਨਾਲ ਉੱਤੇ ਚੜ੍ਹਨ ਨੂੰ ਡੰਡੇ ਮਿਲ ਜਾਂਦੇ ਇੱਥੋਂ, ਕਿੱਟਾਂ।
ਆਹ ਬੈਗ ਹੈ ਟੌਪ ਦਾ, ਇਹਦੇ ਨਾਲ ਤਾਂ ਕਹਿੰਦੇ ਮੈਂ।
ਹੂੰ?
ਦੀਦੀ, ਆਹ ਵਾਲਾ ਕਹਿੰਦੇ ਜਦੋਂ ਮੈਂ ਕਹਿੰਦਾ ਨਹੀਂ ਬੈਗ।
Trekking bag.
ਮੈਂ ਸਮਝ ਗਈ ਤੇਰਾ।
ਹਾਂ, ਕਹਿੰਦੇ।
ਕੱਲ੍ਹ ਨੂੰ ਪੂਰੇ ਦਰਸ਼ਨ ਕਰਾਵਾਂਗੇ ਜੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਸੰਗਤਾਂ ਨੂੰ। ਇਹ ਆ ਜੀ ਗੋਬਿੰਦ ਘਾਟ ਬਾਹਰਲਾ ਦ੍ਰਿਸ਼, ਬਾਹਰਲਾ ਨਜ਼ਾਰਾ। ਬਹੁਤ ਹੀ ਉੱਚੇ ਪਹਾੜ ਆ ਜੀ, ਬਹੁਤ ਹੀ ਉੱਚੇ।
ਸ਼ੇਰ ਵੀ ਹੋਣਗੇ ਤੇ।
ਆਹੋ, ਹੁਣ ਇਹ ਸ਼ੇਰ ਤੈਨੂੰ ਫੜਨਾ ਉਹਨਾਂ ਨੇ, ਤੈਨੂੰ ਤਾਂ ਦਿੱਤਾ ਨਹੀਂ।
ਇਹ ਆ ਜੀ ਰਸਤਾ ਜਿਹੜਾ ਹੇਮਕੁੰਟ ਸਾਹਿਬ ਨੂੰ ਜਾਂਦਾ ਆ। ਇਹ ਆ ਪੁਲ ਟੱਪ ਗਏ ਆਪਾਂ, ਇੱਥੋਂ ਫਿਰ ਆਪਾਂ ਪੈਦਲ ਯਾਤਰਾ ਸਾਡੀ ਸ਼ੁਰੂ ਹੋਣੀ ਆ ਜੀ 2 ਦਿਨ ਦੀ। ਇਹ ਸਾਰਾ ਪੈਦਲ ਯਾਤਰਾ ਲਈ ਜਾਂਦਾ ਰਸਤਾ।
ਪੈਦਲ ਯਾਤਰਾ ਸ਼ੁਰੂ ਹੋਣੀ ਸਾਡੀ। ਇਹ ਜਿਹੜਾ ਪਾਣੀ ਆਉਂਦਾ, ਇਹ ਬਦਰੀਨਾਥ ਤੋਂ ਆਉਂਦਾ ਜੀ ਸਿੱਧਾ।
ਖਾਣੇ ਪੀਣੇ ਕਿੱਦਾਂ?